ਹੁਣ ਡਾਕਟਰ ਸਾਨੂੰ ਵੀ ਦੱਸ ਦਵੋ, ਜਾਨਵਰ ਜਦੋਂ ਬੰਦਾ ਰੱਖਦਾ ਤਾਂ ਉਹ ਜਿਹੜੇ ਰੱਖਣ ਵਾਲੇ ਦਿਨ ਹੁੰਦੇ ਆ ਦਸ ਸਾਲ, ਪੰਜ ਸਾਲ ਹਨਾ, ਇੱਕ ਛੋਟੇ ਹੋਣ ਤੋਂ ਲੈ ਕੇ ਜਦ ਤੱਕ ਵੇਚਦੇ ਨਹੀਂ, ਕਿੰਨਾ ਕੁ ਸਮਾਂ ਤੁਸੀਂ ਪਾਲਦੇ ਹੋ, ਕਿਵੇਂ ਪਾਲਦੇ ਹੋ?
ਹਾਂਜੀ ਹਾਂਜੀ ਇਹ ਆਪਾਂ ਨੂੰ ਤਿੰਨ ਸਾਢੇ ਤਿੰਨ ਬੱਚੇ ਤੋਂ ਲਾ ਕੇ ਪਾਲਣਾ ਪਊਗਾ, ਫੇਰ ਜਾ ਕੇ ਬਰੀਡਿੰਗ ਵਾਲਾ ਬਣੂ।
ਘੋੜੀਆਂ ਪਾਲਦੇ ਆ ਤਾਂ ਕਈ ਵਾਰ ਦਿੱਕਤਾਂ ਵੀ ਆ ਜਾਂਦੀਆਂ ਹਨਾ, ਜਾਂ ਕਹਿੰਦੇ ਵੀ ਇਹ 'ਚ ਖਰਚਾ ਹੀ ਹੈਗਾ ਵਾ, ਕੀ ਦਿੱਕਤਾਂ, ਕਿੰਨਾ ਖਰਚਾ ਆ ਜਾਂਦਾ?
ਖਰਚਾ ਕੋਈ ਬਾਹਲਾ ਨਹੀਂ, ਠੀਕ ਆ।
ਅੱਛਾ।
ਇਹ ਤਾਂ ਜਿਹਨੂੰ ਸ਼ੌਂਕ ਆ ਉਹ ਨਹੀਂ ਖਰਚਾ ਗਿਣਦਾ, ਜਿਹਨੂੰ ਸ਼ੌਂਕ ਨਹੀਂ ਉਹ ਉਹ ਪਾਲ ਵੀ ਨਹੀਂ ਸਕਦਾ ਇਹਨੂੰ।
ਹੂੰ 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 ਨਜ਼ਰ ਮਾਰ ਲਓ ਇੱਕ ਵਾਰੀ, ਮਤਲਬ ਨਾ ਰੂਹ ਜੀ ਖੁਸ਼ ਕਰਾ ਦਿਓ ਇੱਕ ਵਾਰੀ, ਤਸਵੀਰਾਂ ਦੇਖ ਲਵੋ। ਕਿੰਨੇ ਇੰਚ ਤੁਸੀਂ ਕਿਹਾ ਹੈ?
ਇਹ ਬਾਹਠ ਇੰਚ।
ਬਾਹਠ ਇੰਚ ਹੀ ਆ। ਹੋਰ ਤਾਂ ਨਹੀਂ ਕੁਛ ਨਾ ਪਰਖਣਾ ਹੁੰਦਾ, ਇਹੀ ਕੁਛ ਹੁੰਦਾ?
ਹਾਂ ਹਾਂ, ਬਾਲ ਭੌਰੀ।
ਜਾਨਵਰ ਜੀ ਜਿਹਨੂੰ ਸ਼ੌਂਕ ਹੈਗਾ ਉਹ ਲਵੇ, ਵਧੀਆ ਗੱਲ ਆ ਜੀ, ਬੱਚਾ ਬੁੱਚਾ ਵਧੀਆ ਦੇ ਜਾਂਦੀ ਚੰਗਾ, ਬਾਕੀ ਕਮਾਈ ਬਹੁਤ ਵਧੀਆ ਜੀ ਇਹਨਾਂ 'ਚ।
ਕਿਹੜੀਆਂ ਗੱਲਾਂ ਦਿਮਾਗ 'ਚ ਜ਼ਿਆਦਾ ਰੱਖਣੀਆਂ ਚਾਹੀਦੀਆਂ ਵੀ ਪਤਾ ਹੋਵੇ ਵੀ ਇਹ ਗਲਤੀ ਨਾ ਹੋ ਜਾਵੇ?
ਭੌਰੀ ਦਾ ਹੁੰਦਾ ਥੋੜਾ ਇਹਦਾ, ਤੇ ਇੱਕ ਜਾਨਵਰ ਨਵੇਂ ਉਮਰ ਦਾ ਲਵੇ, ਬੜਾ ਪੱਕਾ ਬੁੱਢਾ ਬਾਢਾ ਨਾ ਜਾਨਵਰ ਲਵੇ ਜੀ।
ਹੂੰ ਹੂੰ ਹੂੰ
ਜਿਹਨੇ ਨਵੇਂ ਬੰਦੇ ਨੇ ਵੀ ਲੈਣਾ, ਚਾਰ ਤੋਂ ਪੰਜ ਸਾਲ 'ਚ ਘੋੜੀ ਉਮਰ ਦੀ ਲਵੇ ਸਹੀ ਰਹਿੰਦੀ ਆ, ਜ਼ਿਆਦਾ ਉਮਰ ਦਾ ਮੁੜ ਕੇ ਰਹਿਣੋਂ ਹਟ ਜਾਂਦਾ ਇੱਕ ਤਾਂ ਪਸ਼ੂ।
ਠੀਕ ਹੈ, ਮਤਲਬ ਘੋੜਾ ਪਤਾ ਨਹੀਂ ਘੋੜੀ ਆ, ਉਹ ਪਾਣੀ 'ਚ ਤੁਰਿਆ ਜਾਂਦਾ ਡੁੱਬ ਗਿਆ, ਦੇਖੀਏ ਵੀਡੀਓ, ਉਹ ਕੀ ਅਸਲੀਅਤ ਕੀ ਹੈ ਉਹ?
ਹਾਂਜੀ, ਉਹ ਇੱਕ ਦੋ ਜਾਨਵਰ ਉਹ ਰੁੜੇ ਸੀ, ਦੋ ਚਾਰ ਜਾਨਵਰ, ਹਾਂਜੀ, ਉਹ ਮੁੜ ਕੇ ਗਾਂਹ ਕਿਸੇ ਬੰਦੇ ਨੇ ਫੜ ਲਈ, ਫੇਰ ਵਾਪਸ ਦੇ ਦਿੱਤੀ ਸੀਗੀ।
ਹੂੰ ਹੂੰ ਹੂੰ
ਚਾਲੀ ਹਜ਼ਾਰ ਦੀ ਦੇ ਦਾਂਗੇ, ਆਪਣਾ ਰੇਟ ਜਾਇਜ਼ ਹੀ ਹੁੰਦਾ, ਘਰੇ ਵੀ ਜਾਇਜ਼ ਰੇਟ ਹੀ ਹੁੰਦੇ ਆ।
ਤੇ ਮਤਲਬ ਸਟਾਰਟਿੰਗ ਪ੍ਰਾਈਸ ਤੁਹਾਡਾ ਇਹ ਆ। ਜੇ ਹਾਈ ਐਂਡ ਦੀ ਗੱਲ ਕੀਤੀ ਜਾਵੇ ਕਿਹੜਾ ਖੜਾ ਇੱਥੇ
ਹਾਂਜੀ ਹਾਂਜੀ ਸਟਾਰਟ ਹਾਈ ਐਂਡ ਆਪਣੇ ਕੋਲ ਹੈਗੇ ਆ ਜੀ, ਤਿੰਨ ਤੋਂ ਚਾਰ ਲੱਖ ਤੱਕ ਵੀ ਘਰੇ ਤਾਂ ਜਾਨਵਰ ਖੜੇ ਆ।
ਘਰੇ? ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਜਗਰਾਉਂ ਦੀ ਜਿਹੜੀ ਪਸ਼ੂਆਂ ਦੀ ਮੰਡੀ ਆ, ਜਿੱਥੇ ਕਿ ਸਭ ਤੋਂ ਖਾਸ ਜਿਹੜਾ ਦਿਖਦਾ ਹੁੰਦੀ ਗੱਲ ਘੋੜੇ, ਤੇ ਘੋੜਿਆਂ ਦੇ ਵਿੱਚੋਂ ਤੁਸੀਂ ਮੇਰੇ ਪਿੱਛੇ ਘੋੜੇ ਦੇਖ ਸਕਦੇ ਹੋ ਦੁੱਧ ਰੰਗੇ। ਇਹ ਕੀ ਨਸਲ ਵਾ? ਜੇਕਰ ਤੁਸੀਂ ਘੋੜਾ ਲੈਣ ਬਾਰੇ ਸੋਚਦੇ ਪਏ ਹੋ ਤਾਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ ਤੇ ਕਿਹੜਾ ਨੁਕਸਾਨ ਕਿੱਥੇ ਹੋ ਸਕਦਾ ਹੈ, ਗੱਲਬਾਤ ਕਰਾਂਗੇ। ਇਹ ਇੱਥੇ ਹੀ ਨਹੀਂ, ਸਾਰੀ ਮੰਡੀ ਦਾ ਚੱਕਰ ਵੀ ਲਾਵਾਂਗੇ ਤੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਇੱਥੇ ਲੱਖਾਂ ਕਰੋੜਾਂ ਰੁਪਈਆ ਇਨਵੈਸਟ ਕਿਉਂ ਕਰਦੇ ਆ। ਮੇਰੇ ਨਾਲ ਬਾਈ ਜੀ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ?
ਸਤਿ ਸ੍ਰੀ ਅਕਾਲ ਬਾਈ। ਮੇਵਾ ਸਿੰਘ ਆ ਜੀ, ਪਿੰਡ ਭਾਈ ਭਗਤਾ ਜੀ।
ਮੇਵਾ ਸਿੰਘ ਜੀ, ਕਿੱਥੋਂ ਆਏ ਹੋ? ਪਿੰਡ ਭਾਈ ਭਗਤਾ। ਤੇ ਕੀ ਲੈ ਕੇ ਆਵਾਂ ਅੱਜ ਇੱਥੋਂ ਦੀ ਮੰਡੀ ਦੇ ਵਿੱਚ?
ਆਪਣੇ ਆ ਘੋੜੀਆਂ ਜੀ, ਨੂੰ ਇਹਦੇ ਹੈਗੀਆਂ ਛੇ।
ਕਿੰਨੀਆਂ? ਛੇ ਘੋੜੀਆਂ।
ਹਾਂਜੀ,
ਤੇ ਕੀ ਨਸਲ ਨੁਸਲ ਕੀ ਹੈ?
ਆਪਣੇ ਕੋਲੇ ਨੁਕਰਾ ਹੀ ਆ ਜੀ।
ਨੁਕਰਾ।
ਹਾਂਜੀ
ਤੇ ਜਦੋਂ ਲੋਕ ਇੱਥੇ ਆਉਂਦੇ ਆ, ਤੁਸੀਂ ਜਾਂ ਆਉਂਦੇ ਆ, ਦਿਮਾਗ 'ਚ ਕੀ ਹੁੰਦਾ ਹੈ ਵੀ ਜਦ ਉੱਥੇ ਲੈ ਕੇ ਚੱਲੇ ਆ ਅਸੀਂ, ਮਤਲਬ ਮਾਲਵੇ ਦੇ ਵਿੱਚ ਹਨਾ, ਲੁਧਿਆਣਾ ਜ਼ਿਲ੍ਹਾ ਹੀ ਪੈ ਜਾਂਦਾ ਵੀ, ਕੀ ਇੱਥੋਂ ਤਾਂ ਪਹਿਲਾਂ ਆਏ ਹੋ?
ਹਾਂਜੀ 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 ਹਾਂ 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 ਹਾਂ, ਪਹਿਲਾਂ ਵੀ ਆਉਂਦੇ ਹਰੇ ਸੇਲ ਹੋ ਜਾਂਦੀ ਹੈ, ਵਧੀਆ ਹੋ ਜਾਂਦਾ।
ਸੇਲ ਸੇਲ ਹੋ ਜਾਂਦੀ ਹੈ?
ਅਸੀਂ ਜਾਨਵਰ ਵੀ ਵਧੀਆ ਲੈ ਕੇ ਆਉਂਦੇ, ਜਾਨਵਰ ਮਾੜੇ ਨਹੀਂ ਲੈ ਕੇ ਆਉਂਦੇ, ਵਧੀਆ ਨੁਕਰਾ ਜਾਨਵਰ ਲੈ ਕੇ ਆਉਂਦੇ, ਨੁਕਰਾ ਹੀ ਵਿਕਦਾ।
ਹੂੰ ਹੂੰ ਜਦੋਂ ਜਾਨਵਰ ਤੁਸੀਂ ਰੱਖਣੇ ਸ਼ੁਰੂ ਕੀਤੇ ਸੀ, ਕਿੰਨੇ ਕੁ ਸਮਾਂ ਹੋ ਗਿਆ?
ਮੈਨੂੰ ਤਾਂ ਬਹੁਤ ਚਿਰ, ਮੇਰਾ ਬਾਪ ਕੰਮ ਕਰਦਾ ਸੀਗਾ।
ਮਤਲਬ ਪੂਰੀ, ਮਤਲਬ ਕਹਿੰਦੇ ਵੀ ਡਾਕਟਰ ਪੂਰੇ ਹੋ?
ਹਾਂ, ਪੂਰੇ ਡਾਕਟਰ।
ਡਾਕਟਰ ਆ।
ਹਾਂ,
ਚਲੋ ਸਮਝਾ ਦਿਓ ਹੁਣ ਡਾਕਟਰ ਸਾਨੂੰ ਵੀ ਦੱਸ ਦਿਓ, ਜਾਨਵਰ ਜਦੋਂ ਬੰਦਾ ਰੱਖਦਾ ਤਾਂ ਉਹ ਜਿਹੜੇ ਰੱਖਣ ਵਾਲੇ ਦਿਨ ਹੁੰਦੇ ਆ ਦਸ ਸਾਲ, ਪੰਜ ਸਾਲ, ਹਨਾ, ਇੱਕ ਛੋਟੇ ਹੋਣ ਤੋਂ ਲੈ ਕੇ ਜਦ ਤੱਕ ਵੇਚਦੇ ਨਹੀਂ, ਕਿੰਨਾ ਕੁ ਸਮਾਂ ਤੁਸੀਂ ਪਾਲਦੇ ਹੋ, ਕਿਵੇਂ ਪਾਲਦੇ ਹੋ?
ਹਾਂਜੀ ਹਾਂਜੀ। ਹਾਂ, ਇਹ ਆਪਾਂ ਨੂੰ ਤਿੰਨ ਸਾਢੇ ਤਿੰਨ ਬੱਚੇ ਤੋਂ ਲਾ ਕੇ ਪਾਲਣਾ ਪਊਗਾ, ਫੇਰ ਜਾ ਕੇ ਬਰੀਡਿੰਗ ਵਾਲਾ ਬਣੂਗਾ।
ਹੂੰ ਹੂੰ ਤਿੰਨ ਸਾਢੇ ਤਿੰਨ ਮਤਲਬ ਸਾਲਾਂ ਦਾ ਹੋ ਜਾਂਦਾ।
ਹਾਂ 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 ਹਾਂ।
ਤੇ ਜਿਹੜਾ ਜਦੋਂ ਵੇਚਣ ਦੀ ਉਮਰ ਹੁੰਦੀ ਹੈ, ਕਿੰਨੀ ਕੁ ਉਮਰ ਦੇ ਵਿੱਚ ਜਾ ਕੇ ਸੋਚਦੇ ਹੁਣ ਵੇਚਤੀ ਹੈ?
ਵੇਚ ਤਾਂ ਹੁਣ ਆਪਾਂ ਚਾਰਾਂ ਮਹੀਨਿਆਂ ਦੇ ਵੀ ਦਿੰਨੇ ਆ, ਉਹ ਆਪਦੀ ਜਿਵੇਂ ਕੋਈ ਹੁੰਦਾ ਵੀ ਸੈਟਿੰਗ ਘਰ ਦੀ, ਉਹ ਹਿਸਾਬ ਹੁੰਦਾ।
ਹੂੰ ਹੂੰ ਹੂੰ
ਜਿਹਨੇ ਚਾਰਾਂ ਦਾ ਵੇਚਣਾ, ਢਾਈ ਸਾਲ ਦਾ ਕਰਕੇ ਵੇਚਣਾ, ਉਹ ਐਸੇ ਹੀ ਵੇਚ ਦਿੰਦਾ।
ਹੂੰ ਠੀਕ ਆ।
ਹਾਂ,
ਤੇ ਜਦੋਂ ਆਪਾਂ ਪਾਲਦੇ ਹਾਂ ਘੋੜੇ, ਹਨਾ, ਘੋੜੀਆਂ ਪਾਲਦੇ ਹਾਂ, ਤਾਂ ਕਈ ਵਾਰ ਦਿੱਕਤਾਂ ਵੀ ਆ ਜਾਂਦੀਆਂ ਹਨਾ, ਜਾਂ ਕਹਿੰਦੇ ਵੀ ਇਹ 'ਚ ਖਰਚਾ ਹੀ ਹੈਗਾ ਵਾ, ਕੀ ਦਿੱਕਤਾਂ, ਕਿੰਨਾ ਖਰਚਾ ਆ ਜਾਂਦਾ?
ਖਰਚਾ ਕੋਈ ਬਾਹਲਾ ਨਹੀਂ, ਠੀਕ ਆ।
ਅੱਛਾ।
ਇਹ ਤਾਂ ਜਿਹਨੂੰ ਸ਼ੌਂਕ ਆ ਉਹ ਨਹੀਂ ਖਰਚਾ ਗਿਣਦਾ, ਜਿਹਨੂੰ ਸ਼ੌਂਕ ਨਹੀਂ ਉਹ ਉਹ ਪਾਲ ਵੀ ਨਹੀਂ ਸਕਦਾ ਇਹਨੂੰ।
ਹੂੰ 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 ਕਿਉਂਕਿ ਨਾ ਅੰਗਰੇਜ਼ੀ ਦੇ ਵਿੱਚ ਅੱਜ ਕੱਲ੍ਹ ਬੜਾ ਸਟੱਡ ਫਾਰਮ ਬੜਾ ਨਾਲ ਚੱਲਦਾ ਪਿਆ। ਸਟੱਡ ਫਾਰਮ ਬਈ ਕਿਉਂ ਕਹਿ ਦਿੰਦੇ ਆ?
ਹਾਂ ਹਾਂ ਹਾਂ। ਸਟੱਡ ਫਾਰਮ ਬਸ ਵਧੀਆ ਬਣਾਉਂਦੇ ਆ, ਸ਼ੌਂਕ ਨਾਲ ਉਹਦਾ ਉਹ ਕਰਦੇ ਆ, ਉਹ ਸ਼ੌਂਕ ਨਾਲ ਹੀ ਚੱਲਣਾ ਏ।
ਹਾਂ ਹਾਂ,
ਜਿਹਨੂੰ ਸ਼ੌਂਕ ਆ ਉਹ ਘੋੜਾ ਨਹੀਂ ਪਾਲ ਸਕਦਾ।
ਜਿਹਨੂੰ ਸ਼ੌਂਕ ਨਹੀਂ, ਉਹ ਐਵੇਂ ਨਹੀਂ ਵੀ ਯਾਰ ਵੇਚਾਂਗੇ ਤਾਂ ਪੈਸੇ ਆਉਣਗੇ ਫੇਰ ਦੇਖਾਂਗੇ, ਨਹੀਂ।
ਹਾਂ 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 ਹਾਂ। ਇਹ ਤਾਂ ਜਿਹਦਾ ਪਿਆਰ ਆ ਨਾ, ਪਿਆਰ ਪਿਆਰ ਨਹੀਂ ਆ।
ਹੂੰ
ਜਿਹੜੀ ਮੱਝ ਗਾਂ ਹੁੰਦੀ ਆ ਉਹਨੇ ਤਾਂ ਦੁੱਧ ਦੇ ਦੇਣਾ ਆਥਣ ਨੂੰ, ਇਹਦਾ ਪਤਾ ਨਹੀਂ ਕਦੋਂ ਪੈਸੇ ਦੇਣੇ ਆ, ਖਾਈ ਜਾਣਾ ਇਹਨੇ।
ਹੂੰ ਖਾਈ ਜਾਣਾ।
ਹਾਂ, ਬਸ ਜਿਹੜਾ ਮਰਜ਼ੀ ਖਵਾ ਦਿਓ।
ਫੇਰ ਵੀ ਡੇਲੀ ਖੁਰਾਕ ਕੀ ਹੁੰਦੀ ਹੈ? ਜੋ ਮਰਜ਼ੀ ਖਵਾ ਦਈਏ।
ਹਾਂ ਹਾਂ
ਤੇ ਖੁਰਾਕ ਦੇ ਨਾਲ ਤਿਆਰੀ ਵੀ ਕਰਾਉਣੀ ਹੁੰਦੀ ਹੈ ਜਾਂ ਹੋਰ ਕੀ ਕਰਦੇ ਹੋ?
ਹਾਂ। ਤੋ ਤੋਰਾ ਫੇਰਾ ਇਹਦੀ ਕਰਾਉਂਦੇ ਆ, ਸੁਬਾਹ ਤੋਰਦੇ ਆ ਇਹਨੂੰ, ਰੋਜ਼ ਉਹ ਕਰਦੇ ਆ।
ਹੂੰ ਹੂੰ ਇਹਨਾਂ ਦਾ ਵੀ ਟੀਕਾਕਰਨ ਵਗੈਰਾ ਚੱਲਦਾ ਰਹਿੰਦਾ?
ਟੀਕਾ ਵੀ ਹਾਂ ਲਾਉਂਦੇ ਆ, ਕੋਈ ਜਦੋਂ ਕੋਈ ਦਿੱਕਤ ਆਵੇ ਟੀਕਾ ਲਾਉਂਦੇ ਆ।
ਹੂੰ ਟੀਕਾ ਲਾਉਂਦੇ ਹੋ।
ਹਾਂ, ਹੁਣ ਆ ਗਾਂ ਦੋ ਮਹੀਨੇ ਪਹਿਲਾਂ ਇਹਦੇ ਸਰਾਂ ਦੇ ਟੀਕੇ ਲਾਏ ਆ, ਬਿਮਾਰੀ ਬਹੁਤ ਆਉਂਦੀ ਆ ਸਰਾਂ ਦੀ, ਮੱਖੀ ਦਾ ਕਾਰਨ, ਉਹ ਅਸੀਂ ਹਰੇਕ ਸਾਲ ਪਹਿਲਾਂ ਲਵਾ ਲੈਂਦੇ ਹਾਂ।
ਹੂੰ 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 ਅੱਛਾ। ਤੇ ਹੁਣ ਇੱਥੇ ਜਦੋਂ ਲੋਕ ਤੁਹਾਡੇ ਕੋਲੇ ਲੈਣ ਆਉਂਦੇ ਆ ਹਨਾ, ਘੋੜਾ ਘੋੜੀ ਕੋਈ ਵੀ, ਤਾਂ ਉਹ ਕੀ ਚੀਜ਼ ਪਹਿਲਾਂ ਨਿਗਾਹ ਰੱਖਦੇ ਆ?
ਉਹ ਬਾਲ ਭੋਰੀ ਵਹਿੰਦੇ ਆ, ਜਿਵੇਂ ਸਪੋਰਟ ਨਹੀਂ ਚਾਹੀਦੇ ਕਾਲੇ ਕੇ ਵਿੱਚ ਇਹਦੇ, ਸਾਫ਼ ਭਾਲਦੇ ਆ।
ਹੂੰ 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 ਤੇ ਹੋਰ ਇਹ ਤੋਂ ਬਿਨਾਂ?
ਆਹ ਭੋਰੀਆਂ ਜਿਹੜੀਆਂ ਆ, ਸੁੰਬ ਹੋ ਗਏ ਵਗੈਰਾ, ਉਹ ਸਾਰਾ ਕੁਝ ਵੇਖ ਕੇ ਲੈਂਦੇ।
ਹੂੰ ਤੇ ਜਿਹੜੀਆਂ ਤੁਹਾਡੀਆਂ ਇਹ ਨਾਂ ਨੂੰ ਵੀ ਰੱਖੇ ਹੋਏ ਇਹਨਾਂ ਦੇ, ਕਿਹੜੀਆਂ ਖੜੀਆਂ ਪਿੱਛੇ
ਨਹੀਂ ਵੈਸੇ ਹੀ ਆ, ਸਾਡਾ ਨਾ ਖਰੀਦਣ ਦਾ ਕੰਮ ਆ, ਵੇਚ ਖਰੀਦ।
ਵੇਚ ਖਰੀਦ ਆ।
ਹਾਂ,
ਤੇ ਇਹਦੇ ਵਿੱਚ ਇਹਦੀ ਕੀ ਕੀਮਤ ਜੀ ਲਾ ਕੇ ਮੰਨ ਕੇ ਚੱਲੀਏ, ਕੀ ਕੀ ਕੀਮਤ ਤੇ ਰੱਖੀਆਂ ਹੋਈਆਂ?
ਸਾਡੇ ਸਭ ਤੋਂ ਆਹ ਕੁੜੀ ਆ, ਇਹਦਾ ਸਾਡੇ ਅੱਠ ਲੱਖ ਰੁਪਈਆ ਮੰਗਦੇ ਆ,
ਹੂੰ ਇਹਦੇ ਕੀ ਹੈਗਾ ਵਾ, ਹਾਈਟ ਸਾਈਜ਼ ਕੀ ਹੈ?
ਬਾਹਠ ਇੰਚ।
ਬਾਹਠ ਇੰਚ ਦੀ ਆ।
ਹਾਂ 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 ਤੇ ਹਾਂ
ਅੱਠ ਲੱਖ ਰੁਪਈਆ ਦੇ ਜਾਂਦੇ ਲੋਕ? ਹੱਸ ਕੇ ਦੇ ਜਾਂਦੇ ਆ। ਉਹ ਜਦੋਂ ਅੱਛਾ ਕਈ ਵਾਰ ਕਹਿੰਦੇ ਮਤਲਬ ਗਲਤੀ ਵੀ ਖਾ ਜਾਂਦੇ ਖਰੀਦਣ ਵੇਲੇ, ਉਹ ਕੀ ਦਿਮਾਗ 'ਚ ਮਤਲਬ ਲਿਆ ਕੇ
ਹਾਂ। ਉਹ ਫਿਰ ਜੇ ਨਵਾਂ ਬੰਦਾ ਹੁੰਦਾ ਭੌਰੀ ਗਲਤ ਲੈ ਲੈਂਦਾ,
ਉਹਦਾ ਨੁਕਸਾਨ ਕੀ ਹੋ ਜਾਂਦਾ?
ਨਿਸ਼ਾਨ ਕੋਈ ਨਹੀਂ, ਅੱਗੇ ਘੱਟ ਵਿਕਦੀ ਆ।
ਬਸ ਆਹੀ ਗੱਲ ਆ
ਹਾਂ, ਇਹੀ ਗੱਲ ਆ, ਹੋਰ ਨਿਸ਼ਾਨ ਨਹੀਂ ਕੋਈ।
ਬਸ।
ਮਹਾਰਾ ਮਹਾਰਾਜ ਨੇ ਬਣਾਤੀ ਜਿਹੜੀ ਚੀਜ਼, ਕੋਈ ਮਾੜੀ ਵੀ ਹੋਈ ਆ।
ਹੂੰ
ਕੋਈ ਮਾੜੀ ਨਹੀਂ।
ਤੇ ਜਦੋਂ ਤੁਸੀਂ ਇਹ ਸ਼ੌਂਕ ਦੀ ਗੱਲ ਕਰਦੇ ਹੋ, ਦਾਦੇ ਪੜਦਾਦਿਆਂ ਦੀ ਗੱਲ ਕਰਦੇ ਹੋ, ਰੱਖਦੇ ਸੀਗੇ, ਤਾਂ ਉਦੋਂ ਉਹ ਕੀ ਕਹਿੰਦੇ ਹੁੰਦੇ ਸੀ ਘੋੜਿਆਂ ਬਾਰੇ, ਕੀ ਦੱਸਦੇ ਹੁੰਦੇ ਸੀ?
ਉਹ ਤਾਂ ਬਸ ਆਪੇ ਹੀ ਸਿੱਖ ਗਏ ਨਾ, ਅਸੀਂ ਨਾਲ ਰਹਿੰਦੇ ਸੀ ਉਹਨਾਂ ਦੇ, ਸ਼ੌਂਕ ਗਾਂਹ ਅੱਗੇ ਸਾਨੂੰ ਵੀ ਸੀਗਾ, ਜਿਹੜੀ ਚੀਜ਼ ਉਹ ਵੇਂਦੇ ਸੀ ਉਹ ਅਸੀਂ ਵੇਖਣ ਲੱਗ ਗਏ।
ਹੂੰ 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 ਚੱਲ ਇੱਕ ਵਾਰ ਤੁਸੀਂ ਆ ਨਜ਼ਰ ਮਾਰ ਲਓ, ਇੱਕ ਵਾਰੀ ਮਤਲਬ ਨਾ ਰੂਹ ਜੀ ਖੁਸ਼ ਕਰਾ ਦਿਓ, ਇੱਕ ਵਾਰੀ ਤਸਵੀਰਾਂ ਦੇਖ ਲਵੋ। ਕਿੰਨੇ ਇੰਚ ਤੁਸੀਂ ਕਿਹਾ ਇਹ?
ਇਹ ਬਾਹਠ ਇੰਚ।
ਬਾਹਠ ਇੰਚ ਹੀ ਆ। ਹੋਰ ਤਾਂ ਨਹੀਂ ਕੁਛ ਨਾ ਪਰਖਣਾ ਹੁੰਦਾ, ਇਹੀ ਕੁਛ ਹੁੰਦਾ?
ਹਾਂ ਹਾਂ, ਬਾਲ ਭੌਰੀ ਆਹੀ ਵੇਖਣੇ ਹੁੰਦੇ ਆ ਸੰਭ ਸਭ।
ਸੋ ਸੋ ਇਹ ਤਸਵੀਰਾਂ ਜਗਰਾਉਂ ਦੀ ਪਸ਼ੂ ਮੰਡੀ ਦੀਆਂ ਨੇ, ਜਿੱਥੇ ਕਿ ਤਰ੍ਹਾਂ ਤਰ੍ਹਾਂ ਦੇ ਘੋੜੇ, ਘੋੜੀਆਂ, ਮੁਰਗੇ, ਕਬੂਤਰ ਤੇ ਹੋਰ ਬਹੁਤ ਚੀਜ਼ਾਂ ਜਿਹੜੀਆਂ ਕਿ ਆਪਣੇ ਇਤਿਹਾਸ ਨੂੰ ਜਾਗਰੂਕ ਕਰਾਉਂਦੀਆਂ, ਉਹ ਤੇ ਵੀ ਨਜ਼ਰ ਮਰਵਾਵਾਂਗੇ। ਪਰ ਇੱਕ ਵਾਰ ਤੁਸੀਂ ਇਹਨਾਂ ਦੁੱਧ ਰੰਗੀਆਂ ਤੇ ਨਜ਼ਰ ਮਾਰ ਲਓ ਤੇ ਨਾਲ ਦੀ ਨਾਲ ਜੇਕਰ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ ਤਾਂ ਜ਼ਰੂਰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਕਹਿੰਦੇ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਸ਼ੌਂਕ ਇੱਥੋਂ ਬਾਹਲਾ ਪਤਾ ਚੱਲ ਜਾਂਦਾ ਆ। ਲੋਕ ਇੱਥੇ ਭਾਵੇਂ ਕਿ ਦੂਜੇ ਹੱਥ ਦੇ ਵਿੱਚ ਬਾਈ ਨੇ ਮੈਨੂੰ ਲੱਗਦਾ ਆਪਣੇ ਪਿਤਾ ਜੀ ਦੀ ਟੈਟੂ ਬਣਾਇਆ, ਪਰ ਇੱਥੇ ਘੋੜੇ ਦਾ ਟੈਟੂ ਆ, ਘੋੜੀਆਂ ਵਾਲੇ। ਇਹ ਹੁਣ ਬਾਈ ਤਾਂ ਆਪਾਂ ਖੜੇ ਆ ਜਗਰਾਉਂ ਦੀ, ਇੱਥੇ ਪਸ਼ੂਆਂ ਦੀ ਮੰਡੀ ਲੱਗਦੀ ਹੈ, ਘੋੜਿਆਂ ਤੋਂ ਲੈ ਕੇ ਜਾਨਵਰ ਸਾਰੇ ਲੈ ਕੇ ਆਉਂਦੇ ਆ। ਪਰ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇੱਥੋਂ ਦੀ ਮੰਡੀ ਦੀ ਖਾਸੀਅਤ ਕੀ ਆ ਮਾਲਵੇ ਦੀ, ਬਾਈ ਹੁਣੀ ਕਿੱਥੋਂ ਆਏ ਤੇ ਕੀ ਕੀ ਲੈ ਕੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਆ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਸੁੱਖ ਬਾਈ ਜੀ, ਕਿੱਥੋਂ ਆਏ?
ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗੇ, ਮਤਲਬ ਮਾਲਵੇ ਤੋਂ ਹੀ ਆਪਾਂ।
ਹਾਂਜੀ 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 ਹਾਂਜੀ।
ਤੇ ਕੀ ਕੀ ਲੈ ਕੇ ਆਏ ਅੱਜ ਮੰਡੀ 'ਚ?
ਆਪਣੇ ਕੋਲ ਘੋੜੀਆਂ ਵਛੇਰੇ ਸੀਗੇ ਜੀ, ਪੰਦਰਾਂ ਕੁ ਲਿਆਂਦੇ, ਚਾਰ ਸੇਲ ਹੋ ਗਏ ਤੇ ਨੌ ਕੁ ਰਹਿ ਗਏ ਜੀ।
ਹੂੰ ਦਿਨ ਤਾਂ ਦੂਜਾ ਬਾਈ, ਸੇਲ ਵੀ ਹੋ ਗਏ
ਹਾਂਜੀ, ਚੱਲੀ ਜਾਂਦਾ ਆਪਣਾ ਵਧੀਆ ਕੰਮ ਜੀ, ਅੱਜ ਵੀ ਵਿਕ ਜਾਣਗੇ, ਚੱਲੀ ਜਾਂਦੇ ਸੌਦੇ ਸਾਰਿਆਂ ਦੀ।
ਜੀ। ਅੱਛਾ, ਜਿਹੜੇ ਲੋਕਾਂ ਨੂੰ ਜਮਾ ਹੀ ਨਹੀਂ ਪਤਾ ਇਹ ਕੰਮ ਬਾਰੇ, ਆਪਾਂ ਉਹਨਾਂ ਤੇ ਆਉਂਦੇ ਆ, ਕਿਉਂਕਿ ਜਿਨ੍ਹਾਂ ਨੂੰ ਪਤਾ ਹੀ ਉਹ ਤਾਂ ਸਵਾਲ ਕੀ ਕਰਨੇ ਆ।
ਹਾਂਜੀ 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 ਇਹ ਤਾਂ ਹੈ।
ਇਹ ਕੰਮ ਦੇ ਵਿੱਚ ਜੇਕਰ ਕੋਈ ਚਾਹੁੰਦਾ ਹੈ ਕਿ ਮੈਂ ਚਾਰ ਪੈਸੇ ਕਿਸੇ ਕੋਲ ਹੈਗੇ ਆ, ਤਾਂ ਉਹ ਜਾਨਵਰ ਕਿਉਂ ਲੈ ਕੇ ਜਾਵੇ? ਪਹਿਲਾਂ ਇਹ ਸਵਾਲ ਦਾ ਜਵਾਬ।
ਜਾਨਵਰ ਜੀ ਜਿਹਨੂੰ ਸ਼ੌਂਕ ਹੈਗਾ ਉਹ ਲਵੇ, ਵਧੀਆ ਗੱਲ ਆ ਜੀ, ਬੱਚਾ ਬੁੱਚਾ ਵਧੀਆ ਦੇ ਜਾਂਦੀ ਚੰਗਾ, ਬਾਕੀ ਕਮਾਈ ਬਹੁਤ ਵਧੀਆ ਜੀ ਇਹਨਾਂ 'ਚ, ਬਹੁਤ ਚੰਗਾ ਜੀ, ਬਹੁਤ ਚੰਗਾ।
ਹੂੰ ਕਮਾਈ ਦਾ ਸਾਧਨ ਕਿਵੇਂ ਆ?
ਜੇ ਘੋੜੀ ਕੋਈ ਨੁਕਰੇ ਬੱਚੇ ਦਿੰਦੀ ਆ ਜੀ, ਵਧੀਆ ਕਮਾਈ ਹੈਗੀ ਹੈ ਇਹ 'ਚ।
ਹੂੰ
ਪੈਲੀ ਪੂਲੀ ਭਾਵੇਂ ਕੋਈ ਦਸ ਕਿੱਲੇ ਵਾਲਾ ਬਰਾਬਰ ਨਹੀਂ ਹੁੰਦਾ ਜੇ ਕੋਈ ਚੰਗਾ ਬੱਚੀ ਘੋੜੀ ਦੇ ਨੁਕਰੀ ਦੇ ਜੇ ਬੱਚੇ।
ਹੂੰ ਜਿਹੜਾ ਨੌਕਰੀ ਦੀ ਗੱਲ ਕਰਦੇ ਪਏ ਹੋ, ਨੌਕਰੀ ਹੁੰਦੀ ਕੀ ਆ ਤੇ ਕਿੰਨਾ ਕੁ ਇੱਕ ਬੱਚਾ ਪੈਸੇ ਦੇ ਜਾਂਦਾ?
ਹਾਂਜੀ, ਨੁਕਰਾ ਹੁੰਦਾ ਜੀ ਚਿੱਟੇ ਰੰਗ ਦਾ, ਜਿਵੇਂ ਆਪਾਂ ਕੋਈ ਚੰਬੀ ਘੋੜੀਆਂ ਆਪਣੇ ਕੋਲੇ ਖੜੀਆਂ, ਇਹ ਬੱਚੇ ਨੁਕਰੇ ਦਿੰਦੀਆਂ।
ਹੂੰ ਹੂੰ
ਇਹ ਡੇਢ ਤੋਂ ਦੋ ਲੱਖ ਦੀ ਰੇਂਜ ਚ ਆਈ। ਜੇ ਅੱਜ ਆਪਾਂ ਮੰਨ ਲਾ ਦੋ ਲੱਖ ਦੀ ਘੋੜੀ ਲੈ ਲਈ, ਇਹਨੇ ਹੁਣ ਗੱਭਣਾ ਘੋੜੀਆਂ, ਇਹਨਾਂ ਨੇ ਪੰਜਾਂ ਛੇਆਂ ਮਹੀਨਿਆਂ ਬਾਅਦ ਬੱਚਾ ਦੇਣਾ, ਬੱਚਾ ਢਾਈ ਤੋਂ ਤਿੰਨ ਲੱਖ ਦਾ ਦਿੰਦੀਆਂ ਜੀ।
ਹੂੰ ਹੂੰ ਹੂੰ
ਮੁੜ ਕੇ ਘੋੜੀ ਵੀ ਫ੍ਰੀ ਰਹਿਣੀ, ਨਾਲੇ ਕਮਾਈ ਆ ਜਾਣੀ ਵਿੱਚੋਂ ਹੀ।
ਹੂੰ ਤੇ ਇਹ ਬਈ ਜਿਵੇਂ ਮੰਨ ਕੇ ਚੱਲੋ ਕਿ ਤੁਹਾਡੇ ਤੋਂ ਸੇਲ ਜ਼ਿਆਦਾ ਪੰਜਾਬ 'ਚ ਹੁੰਦੀ ਹੈ ਕਿ ਬਾਹਰੋਂ ਵੀ ਲੈਣ ਆਉਂਦੇ?
ਹਾਂਜੀ, ਨਹੀਂ ਬਾਹਰ ਵੀ ਸਾਰੇ ਆਪਣੇ ਜਾਂਦੇ ਕੰਟਰੀ।
ਸਾਰੇ ਹੀ ਜਾਂਦੇ ਆ।
ਹਾਂਜੀ ਹਾਂਜੀ, ਸਾਰੇ ਆਪਣੇ ਘਰੇ ਵੀ ਬਹੁਤ ਚੰਗੀ ਸੇਲ ਹੁੰਦੀ ਹੈ ਜੀ।
ਤੁਹਾਡਾ ਜਿਹੜਾ ਸਟੱਡ ਫਾਰਮ ਆ, ਕੀ ਨਾਮ?
ਦਰਸ਼ਨ ਸਿੰਘ ਸਟੱਡ ਫਾਰਮ।
ਇਹ ਉੱਥੇ ਹੀ ਘੋਲੀਆ 'ਚ ਹੀ ਆ।
ਹਾਂਜੀ, ਘੋਲੀਏ 'ਚ
ਤੇ ਉੱਥੇ ਬਾਈ ਕਿੰਨੇ ਕੁ ਜਾਨਵਰ ਰੱਖੇ ਹੋਏ ਆ?
ਜਾਨਵਰ ਆਪਣੇ ਕੋਲੇ ਹੁੰਦੇ ਆ ਜੀ ਵੀਹ ਤੋਂ ਪੱਚੀ।
ਹੂੰ ਵੀਹ ਤੋਂ।
ਹਾਂਜੀ, ਚੌਵੀ ਘੰਟੇ ਆਪਣੇ ਕਦੋਂ ਮਰਜ਼ੀ ਫਾਰਮ ਤੇ ਕੋਈ ਆ ਜੇ, ਜਿਹਨੇ ਵਛੇਰਾ ਵਛੇਰੀ ਘੋੜੀ ਲੈਣੀ ਹੈ, ਕੋਈ ਮਰਜ਼ੀ ਜਾਨਵਰ ਲੈਣਾ ਆਪਣੇ ਫਾਰਮ ਤੋਂ ਮਿਲਦਾ ਜ਼ਰੂਰ।
ਹੂੰ ਤੇ ਜਦੋਂ ਤੁਸੀਂ ਬਾਈ ਜਾਨਵਰ ਲੈਣ ਜਾਂਦੇ ਹੋ ਹਨਾ, ਤਾਂ ਕਿਹੜੀਆਂ ਗੱਲਾਂ ਦਿਮਾਗ 'ਚ ਜ਼ਿਆਦਾ ਰੱਖਣੀਆਂ ਚਾਹੀਦੀਆਂ ਵੀ ਪਤਾ ਹੋਵੇ ਵੀ ਇਹ ਗਲਤੀ ਨਾ ਹੋ ਜਾਏ?
ਹਾਂਜੀ ਹਾਂਜੀ।
ਇੱਕ ਤਾਂ ਜੀ ਭੌਰੀ ਦਾ ਹੁੰਦਾ ਥੋੜਾ ਇਹਦਾ, ਤੇ ਇੱਕ ਜਾਨਵਰ ਨਵੇਂ ਉਮਰ ਦਾ ਲਵੇ, ਬੜਾ ਪੱਕਾ ਬੁੱਢਾ ਬਾਢਾ ਨਾ ਜਾਨਵਰ ਲਵੇ ਜੀ।
ਹੂੰ ਹੂੰ ਹੂੰ
ਜਿਹਨੇ ਨਵੇਂ ਬੰਦੇ ਨੇ ਵੀ ਲੈਣਾ, ਚਾਰ ਤੋਂ ਪੰਜ ਸਾਲ ਚ ਘੋੜੀ ਉਮਰ ਦੀ ਲਵੇ ਸਹੀ ਰਹਿੰਦੀ ਆ, ਜ਼ਿਆਦਾ ਉਮਰ ਦਾ ਮੁੜ ਕੇ ਰਹਿਣੋਂ ਹਟ ਜਾਂਦਾ ਇੱਕ ਤਾਂ ਪਸ਼ੂ।
ਹੂੰ ਤੇ ਬਾਈ ਜਦੋਂ ਚਾਰ ਪੰਜ ਸਾਲ ਦੀ ਗੱਲ ਕਰਦੇ ਹੋ, ਫਿਰ ਉਹ ਪਾਲਣੀ ਵੀ ਹੁੰਦੀ ਆ, ਤਾਂ ਜੇਕਰ ਮਹੀਨੇ ਦਾ ਵੀ ਖਰਚਾ ਲਾ ਕੇ ਚੱਲੀਏ, ਕਿਹੜੇ ਕਿਹੜੇ ਖਰਚੇ ਹੁੰਦੇ ਤੇ ਕਿੰਨਾ ਖਰਚਾ ਹੋ ਜਾਂਦਾ?
ਹਾਂਜੀ ਹਾਂ। ਖਰਚਾ ਕੋਈ ਜ਼ਿਆਦਾ ਨਹੀਂ ਜੀ ਇਹਨਾਂ ਦਾ, ਮਹੀਨੇ ਦਾ ਬਸ ਦਸ ਕੁ ਹਜ਼ਾਰ ਰੁਪਈਆ ਹੀ ਖਾਂਦੀ ਹੈ ਘੋੜੀ ਨਾਰਮਲ, ਅੱਠ ਤੋਂ ਦਸ ਹਜ਼ਾਰ ਰੁਪਈਆ।
ਹੂੰ ਹੂੰ
ਐਵੇਂ ਉਹਦਾ ਲੋਕਾਂ ਦੀਆਂ ਗੱਲਾਂ ਵੀ ਇੰਨਾ ਇੰਨਾ ਪਾਈ ਜਾਂਦੇ ਆ।
ਹੂੰ
ਸਾਡੇ ਕੋਲੇ ਹੁਣ ਪੰਦਰਾਂ ਵੀਹ ਜਾਨਵਰ ਹੁੰਦੇ ਆ, ਸਾਰਾ ਹਜ਼ਾਰ ਕੁ ਦਾ ਹੀ ਰਾਸ਼ਨ ਖਾਂਦੇ ਆ ਦਿਹਾੜੀ ਦਾ।
ਅੱਛਾ, ਪੰਦਰਾਂ ਵੀਹ ਹਜ਼ਾਰ ਰੁਪਏ ਦਾ।
ਹਾਂਜੀ ਹਾਂਜੀ ਹਾਂਜੀ।
ਰਾਸ਼ਨ 'ਚ ਕੀ ਕੀ ਪਾਉਂਦੇ ਹੋ?
ਰਾਸ਼ਨ ਚ ਹੀ ਪਾਉਂਦੇ ਜਮੀ ਜੌਂ ਚੋਕਰ ਬਸ, ਜਾਂ ਤੂੜੀ ਬਸ, ਹਰਾ ਹੁਰਾ ਚਾਰਾ ਨਹੀਂ ਕਦੇ ਪਾਇਆ ਜੀ।
ਹੂੰ ਠੀਕ। ਹੂੰ ਹੂੰ
ਜਾਂ ਹੁਣ ਮੂੰਗਫਲੀ ਦਾ ਨੀਰਾ ਆਜੂਗਾ, ਉਹ ਪਾ ਦਿਆ ਕਰਾਂਗੇ।
ਤੇ ਬਾਈ ਅੱਜ ਕੱਲ੍ਹ ਕਹਿੰਦੇ ਬਿਮਾਰੀ ਵੀ ਕੋਈ ਚੱਲਦੀ ਪਈ, ਕੋਈ ਹੈ ਇਹੋ ਜਿਹੀ ਚੀਜ਼?
ਨਹੀਂ, ਉਹ ਗੱਲਾਂ ਹੀ ਆ ਜੀ ਲੋਕਾਂ ਦੇ, ਆਪਣੇ ਤਾਂ ਇੱਧਰ ਹੈ ਨਹੀਂ ਗੀ ਬਚਤ ਹਜੇ, ਤੇ ਬਾਕੀ ਕੋਈ ਪਾਸੇ ਆਸੇ ਹੋ ਸਕਦੀ, ਕਹਿ ਨਹੀਂ ਸਕਦੇ।
ਹੂੰ ਅੱਛਾ, ਆਪਣਾ ਵਿਚਾਰ ਹੈਗੇ ਆ ਨਾ ਏਰੀਆ ਦਾ।
ਆਪਣੇ ਤਾਂ ਇੱਧਰ ਏਰੀਏ 'ਚ ਹੈ ਨਹੀਂ ਕੋਈ ਬਿਮਾਰੀ। ਹਾਂਜੀ, ਆਪਣੇ ਬਚਾਅ ਪੂਰਾ ਹੀ ਬਾਬੇ।
ਤੇ ਬਾਈ ਜਿਹੜੇ ਉਧਰ ਹੜ੍ਹ ਪੀੜਤਾਂ ਵੱਲ ਵੀ ਤੁਹਾਡਾ ਕੋਈ ਜਾਣ ਪਛਾਣ ਹੋਣੀ ਆ, ਜਿਹੜੇ ਹੜ੍ਹਾਂ ਆਏ ਆ ਉਧਰ ਵੀ ਇੱਕ ਮਤਲਬ ਸੀਗੇ ਇਹੋ ਜਿਹੇ ਲੋਕ ਜਿਹੜੇ ਵੇਚਦੇ ਸੀ,
ਹਾਂਜੀ, ਉੱਧਰ ਵੀ ਹੈ ਉਹ ਜਾਨਵਰ। ਹਾਂਜੀ, ਨਹੀਂ ਉਹਨਾਂ ਨੇ ਵੇਚੇ ਨਹੀਂ, ਲਿਆਏ ਪਿਆਜ ਵਾਲੇ ਥਾਵਾਂ 'ਚ ਜਾਵੜੇ, ਜਿਵੇਂ ਹੁਣ ਕੋਈ ਮੇਰਾ ਮਿੱਤਰ ਉਹਨੇ ਮੇਰੇ ਕੋਲੇ ਘੱਲ ਤੇ ਜਾਂ ਹੋਰ ਪਾਸੇ ਆਸੇ ਘੱਲ।
ਹੋਇਆ ਇਹੋ ਜਿਹੇ ਕੁਛ?
ਹਾਂਜੀ, ਹੋਇਆ, ਵਾਧੂ ਹੋਇਆ ਜੀ।
ਤੇ ਬਾਈ ਇੱਕ ਦੋ ਵੀਡੀਓ ਵੀ ਵਾਇਰਲ ਹੋਈਆਂ ਸੀ ਕਿ ਮਤਲਬ ਘੋੜਾ ਪਤਾ ਨਹੀਂ ਘੋੜੀ ਆ, ਉਹ ਪਾਣੀ 'ਚ ਤੁਰਿਆ ਜਾਂਦਾ ਡੁੱਬ ਗਿਆ, ਦੇਖੀ ਵੀਡੀਓ? ਉਹ ਕੀ ਅਸਲੀਅਤ ਕੀ ਆ ਉਹ?
ਹਾਂਜੀ, ਉਹ ਇੱਕ ਦੋ ਜਾਨਵਰ ਉਹ ਰੁੜੇ ਸੀ, ਦੋ ਚਾਰ ਜਾਨਵਰ। ਹਾਂਜੀ, ਉਹ ਮੁੜ ਕੇ ਗਾਂਹ ਕਿਸੇ ਬੰਦੇ ਨੇ ਫੜ ਲਈ, ਫੇਰ ਵਾਪਸ ਦੇ ਦਿੱਤੀ ਸੀਗੀ ਜਿਹੜੀ।
ਹੂੰ ਬਚਾਅ ਹੋ ਗਿਆ ਸੀਗਾ।
ਹਾਂਜੀ, ਬਚਾਅ ਹੋ ਗਿਆ ਜੀ ਘੋੜੀਆਂ ਦਾ।
ਤੇ ਬਾਈ ਜੇਕਰ ਹੁਣ ਤੁਹਾਡੇ ਕੋਲ ਕੋਈ ਲੈਣ ਆਉਂਦਾ ਹੈ, ਜਾਨਵਰ ਲੈਣ ਆਉਂਦਾ ਹੈ, ਤਾਂ ਤੁਸੀਂ ਇੱਕ ਵਾਰ ਮਾੜਾ ਜਾਨਵਰ ਤੇ ਨਿਗਾਹ ਵੀ ਮਰਾ ਦਿਓ ਤੇ ਰੇਟ ਵੀ ਦੱਸ ਦਿਓ, ਹਾਈਟ ਸਾਈਜ਼ ਵੀ ਦੱਸ ਦਿਓ ਇਹਨਾਂ ਦਾ ਕਿਹੜਾ ਕਿਹੜਾ
ਹਾਂਜੀ, ਰੇਟ ਆਪਣੇ ਕੋਲੇ ਜੀ ਚਾਲੀ ਕੁ ਹਜ਼ਾਰ ਤੋਂ ਸਟਾਰਟ ਆ, ਦੋ ਢਾਈ ਲੱਖ ਤੱਕ।
ਕਿਹੜਾ ਵਾ ਕਿਹੜਾ ਚ
ਉਹ ਘੋੜੀ ਖੜੀ ਆਪਣੇ ਕੋਲ ਮਾਰਵਾੜੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਆਜੋ ਮਾੜਾ ਨਿਗਾਹ ਮਰਾ ਦਿਓ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਹਰ ਤਰ੍ਹਾਂ ਦੀਆਂ ਘੋੜੀਆਂ ਤੇ ਹੋਰ ਜਾਨਵਰ ਖੜੇ ਆ। ਇਹ ਬਾਈ ਹੁਣੀ ਦੱਸਣਗੇ ਇਹ ਕੀ ਹੈਗਾ ਵੀਰੇ। ਹਾਂਜੀ, ਇਹ ਦੱਸੋ।
ਇਹ ਮਾਰਵਾੜੀ ਹੈ ਜੀ ਘੋੜੀ, ਸੱਠ ਇੰਚ ਹਾਈਟ ਹੈ ਇਹਦੀ।
ਅੱਛਾ।
ਇਹ ਦੇ ਦਾਂਗੇ ਚਾਲੀ ਕੁ ਹਜ਼ਾਰ ਦੀ ਦੇ ਦਾਂਗੇ, ਕੋਈ ਨਵਾਂ ਬੰਦਾ ਰੱਖਣ ਵਾਲਾ ਹੁੰਦਾ ਕਈ ਵਾਰ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ
ਆਪਣਾ ਰੇਟ ਜਾਇਜ਼ ਹੀ ਹੁੰਦਾ, ਘਰੇ ਵੀ ਜਾਇਜ਼ ਰੇਟ ਹੀ ਹੁੰਦੇ ਆ।
ਤੇ ਮਤਲਬ ਸਟਾਰਟਿੰਗ ਪ੍ਰਾਈਸ ਤੁਹਾਡਾ ਇਹ ਆ। ਜੇ ਹਾਈ ਐਂਡ ਦੀ ਗੱਲ ਕੀਤੀ ਜਾਵੇ, ਕਿਹੜਾ ਖੜਾ ਇੱਥੇ
ਹਾਂਜੀ ਹਾਂਜੀ, ਸਟਾਰਟ ਹਾਈ ਐਂਡ ਆਪਣੇ ਕੋਲ ਹੈਗੇ ਆ ਜੀ ਤਿੰਨ ਤੋਂ ਚਾਰ ਲੱਖ ਤੱਕ ਵੀ ਘਰੇ ਤਾਂ ਜਾਨਵਰ ਖੜੇ ਆ।
ਘਰੇ? ਤੇ ਇੱਥੇ ਸਭ ਤੋਂ ਵੱਧ ਢਾਈ ਆ, ਢਾਈ ਲੱਖ ਗੱਭਣ।
ਹਾਂਜੀ, ਇੱਥੇ ਢਾਈ ਲੱਖ ਦੀ ਆਹ, ਢਾਈ ਲੱਖ ਰੁਪਈਆ ਕਰਦੇ ਘੋੜੀ ਗੱਭਣ ਆਈ। ਹਾਂਜੀ, ਇਹਦੀ ਸੱਠ ਪਲੱਸ ਹਾਈਟ ਜੀ, ਢੈਪੀ ਵਾਲੇ ਸ਼ਾਨ ਘੋੜੇ ਤੋਂ ਗੱਭਣ ਆ ਪੰਜ ਮਹੀਨਿਆਂ ਦੀ, ਤੇ ਇਹਦਾ ਢਾਈ ਲੱਖ ਰੁਪਈਆ ਮੁੱਲ ਕਰਦੇ ਆ, ਦੋ ਤੋਂ ਬਾਹਰ ਦੇਵਾਂਗੇ ਘੋੜੀ ਕੋਈ ਹੋਇਆ ਤਾਂ।
ਇਹਦਾ ਕੀ ਹਾਈਟ ਆ? ਅੱਛਾ। ਹੂੰ ਹੂੰ
ਚੰਗੇ ਬੱਚੇ ਦਿੰਦੀ ਹੈ। ਪਹਿਲਾਂ ਇਹਦੇ ਮਗਰ ਨੁਕਰਾ ਵਛੇਰਾ ਬਹੁਤ ਚੰਗਾ ਦਿੱਤਾ ਜੀ।
ਕੀ ਨੰਬਰ ਆਪਣਾ?
ਨੰਬਰ ਆਪਣਾ ਛਿਆਸੀ ਨੌ ਸੌ ਨੱਬੇ ਉੱਨੀ ਚਾਰ ਚੌਂਤੀ।
ਸੋ ਬਾਈ ਜੀ, ਇਹ ਘੋਲੀਆ ਪਿੰਡ ਵਾਲੇ ਬਾਈ ਜੀ ਹੋਣੀ ਹੈਗੇ ਆ, ਜਿੱਥੇ ਟੈਟੂਆਂ ਦੀ ਗੱਲ ਕੀਤੀ ਸੀ ਉੱਥੇ ਹੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਨਾਰਮਲ ਜਿਹੇ ਸਵਾਲ ਲੋਕਾਂ ਨੂੰ ਜਾਣੂ ਹੋਣੇ ਚਾਹੀਦੇ ਆ, ਤੇ ਬਾਕੀ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੋਇਆ ਤਾਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।